ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਡੇ ਮਿਹਨਤ ਸਦਕਾ ਤੁਸੀਂ ਵੇਖੋ ਕਿੰਨਾ ਟਾਈਮ ਜਲੰਧਰ 'ਚ ਦਿੱਤਾ ਆਪਣੇ ਕੰਮ 'ਚੋਂ ਕੱਢ ਕੇ, ਤੇ ਜੋ ਜਲੰਧਰ ਵਾਸੀਆਂ ਨੇ ਵਾਅਦਾ ਕੀਤਾ ਸੀਗਾ ਉਹ ਪੂਰਾ ਨਿਭਾਇਆ ਔਰ ਇੱਕ ਇਤਿਹਾਸਕ ਜਿੱਤ, ਇਹ ਜਿਹੜੀ ਜਿੱਤ ਆ, ਇਹ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਦੀ ਜਿੱਤ ਹੈ, ਇਹ ਤੁਹਾਡੀ ਮਿਹਨਤ ਦੀ ਜਿੱਤ ਹੈ।
ਜਤਿੰਦਰ ਸ਼ਰਮਾ ਜੀ ਸਾਡੇ ਬਹੁਤ ਸੀਨੀਅਰ ਲੀਡਰ ਨੇ, ਜਲੰਧਰ ਤੋਂ ਆਉਂਦੇ ਨੇ ਔਰ ਗੁਰਦਾਸਪੁਰ ਇਹਨਾਂ ਦਾ ਹਲਕਾ ਹੈਗਾ। ਬਹੁਤ ਮਿਹਨਤ ਕੀਤੀ ਹੈ ਔਰ ਇਹ ਮਹਿੰਦਰ ਭਗਤ ਜੀ ਜਿਹੜੇ ਹੁਣ ਸਾਡੇ ਐਮਐਲਏ ਬਣੇ ਨੇ, ਉਹਨਾਂ ਦੇ ਘਰ ਦੇ ਨਾਲ ਇਹਨਾਂ ਦਾ ਘਰ ਹੈ। ਇਹਨਾਂ ਨੇ ਮੈਨੂੰ ਕਿਹਾ ਕਿ ਸਰ, 200 ਆਦਮੀ, 400 ਆਦਮੀ, 2000 ਆਦਮੀ, 4000 ਆਦਮੀ, 5000 ਆਦਮੀ, ਜਿਸ ਟਾਈਮ ਬੋਲੋ ਖੜੇ ਕਰਦੇ ਆ। ਬਹੁਤ ਬਹੁਤ ਸ਼ਰਮਾ ਸਾਹਿਬ ਵਧਾਈ ਔਰ ਸਪੈਸ਼ਲੀ ਮੇਰੇ ਜਲੰਧਰ ਵੈਸਟ ਦੇ ਲੋਕਾਂ ਦਾ, ਜਿਨ੍ਹਾਂ ਨੇ ਆਸ਼ੀਰਵਾਦ ਮੇਰੇ ਚੀਫ ਮਿਨਿਸਟਰ ਸਾਹਿਬ ਨੂੰ ਦਿੱਤਾ ਹੈ, ਮੇਰੇ ਐਮਐਲਏ ਇੱਥੇ ਮਹਿੰਦਰ ਭਗਤ ਜੀ ਨੂੰ ਦਿੱਤਾ, ਉਹਨਾਂ ਪਰਿਵਾਰਾਂ ਨੂੰ ਦਿੱਤਾ ਹੈ। ਯਕੀਨ ਨਾਲ ਕਹਿ ਸਕਣਾ, ਤੁਹਾਡੀਆਂ ਉਮੀਦਾਂ ਤੇ ਪੂਰਾ ਉਤਰਾਂਗੇ ਔਰ ਤੁਹਾਡਾ ਸਿਰ ਹਮੇਸ਼ਾ ਉੱਤੇ ਰੱਖਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਸਾਰੀ ਲੀਡਰਸ਼ਿਪ ਦਾ, ਸਾਰੇ ਕਾਰਜਕਰਤਾ ਦਾ, ਜਿਹੜੇ ਵੀ ਇਸ ਇਲੈਕਸ਼ਨ 'ਚ ਇਨਵੋਲਵ ਸੀਗੇ, ਸਾਰੇ ਆਪ ਦੇ ਜਿਹੜੇ ਸੀਨੀਅਰ ਲੀਡਰ ਨੇ, ਮੇਰੇ ਆਦਰਨੀय ਸੁਪਰੀਮੋ ਕੇਜਰੀਵਾਲ ਜੀ, ਸਾਡੇ ਨੈਸ਼ਨਲ ਜਨਰਲ ਸੈਕਟਰੀ ਸੰਦੀਪ ਪਾਠਕ ਜੀ, Member of Parliament, Chief Minister ਸਾਹਿਬ ਤੋਂ ਡੈਫੀਨਿਟਲੀ ਪੰਜਾਬ ਦਾ ਕਰਤਾ ਧਰਤਾ ਸਾਰੇ ਕੁਝ ਸਰਦਾਰ ਭਗਵੰਤ ਮਾਨ ਜੀ ਔਰ ਉਹਨਾਂ ਦੀ ਸਾਰੀ ਟੀਮ, ਬਹੁਤ ਬਹੁਤ ਵਧਾਈ ਤੁਹਾਨੂੰ ਐਡੀ ਵੱਡੀ ਲੀਡ ਦੇ ਨਾਲ ਇਹ ਸੀਟ ਜਿੱਤਣ ਦੀ ਔਰ ਲੋਕਾਂ ਦਾ ਭਰੋਸਾ ਤੁਹਾਡੇ ਤੇ ਹੈ ਔਰ ਰਹੇਗਾ ਜਿੱਦਾਂ ਤੁਸੀਂ ਕੰਮ ਕਰਦੇ ਹੋ। ਬਹੁਤ ਬਹੁਤ ਧੰਨਵਾਦ।